ਜਗਰਾਉਂ ਦੇ ਵਿੱਚ ਲੁੱਟਾਂ ਖੋਹਾਂ ਕਰਨ ਵਾਲਾ ਗਿਰੋਹ ਸਰਗਰਮ, ਲੋਕਾਂ ਨੇ ਫੜ ਕੇ ਚਾੜਿਆ ਜਨਾਨੀਆਂ ਦਾ ਕੁਟਾਪਾ। ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ Live Punjabi TV. ਗੱਲ ਕਰਾਂਗੇ ਜਗਰਾਉਂ ਦੀ। ਜਗਰਾਉਂ ਦੇ ਵਿੱਚ ਉਸ ਵੇਲੇ ਹੰਗਾਮਾ ਹੋ ਜਾਂਦਾ ਜਦੋਂ ਚੋਰੀ ਕਰਨ ਵਾਲੀਆਂ ਮਹਿਲਾਵਾਂ ਨੂੰ ਫੜ ਕੇ ਉਸ ਦਾ ਕੁਟਾਪਾ ਤਾਰਿਆ ਜਾਂਦਾ ਹੈ। ਦੱਸ ਦਈਏ ਕਿ ਇਹਨਾਂ ਦੇ ਵੱਲੋਂ ਭੀੜ ਵਾਲੇ ਇਲਾਕੇ ਦੇ ਵਿੱਚ ਦਾਖਲ ਹੋ ਕੇ ਇਹਨਾਂ ਦੇ ਵੱਲੋਂ ਲੋਕਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਤੇ ਇਹਨਾਂ ਤੋਂ ਇਹਨਾਂ ਵੱਲੋਂ ਚੋਰੀ ਅਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਸੀ, ਜਿਹਦੇ ਚੱਲਦੇ ਮੌਕੇ ਦੇ ਉੱਤੇ ਕਾਬੂ ਕਰਕੇ ਇਹਨਾਂ ਦਾ ਕੁਟਾਪਾ ਚਾੜਿਆ।
ਉਹ ਗੱਲ ਕੀ ਹੋਈ ਆ? ਗੱਲ ਕੀ ਹੋਈ ਆ?
ਜੇਬ ਕੱਟੀ, ਜੇਬ ਉਹ ਜੇਬ ਕੱਟੀ ਜਾਂਦੀ ਯਾਰ। ਪੰਦਰਾਂ ਦਿਨ ਹੋ ਗਏ ਤੇ ਤਾਰੀ ਦੁਕਾਨ ਤੇ ਕੱਟਦੀ ਪਈ ਸੀ ਇਹ।
ਬਟੂਆ ਕੱਢਿਆ। ਬੁਲਾ ਕੇ ਭੇਜਦਾ ਭੇਜਦਾ ਮੈਂ ਆ ਭੇਜਦਾ ਪੁਲਿਸ ਭੇਜਦਾ ਮੈਂ ਯਾਰ। ਭੱਜ ਭੇਜ ਕੇ ਪੂਰਾ ਪੰਗਾ ਪੈ ਗਿਆ ਭੈਣ ਦਾ। ਉਹ ਕਿੰਨੇ ਜਾਣੇ ਸੀਗੇ?
ਆ ਪੁਲਿਸ ਵਾਲੀ ਆ ਗਈ।
ਕੀ ਗੱਲ ਕੀ ਹੋਈ ਹੈ ਜੀ?
ਤੁਰੀ ਜਾਂਦੀ ਦਾ ਇਹ ਪਰਸ ਕੱਢ ਲਿਆ।
ਕਿਹਦਾ ਕਿਹਦਾ ਤੁਹਾਡਾ ਕੱਢਿਆ ਵਾ?
ਇਹਨਾਂ ਨੂੰ ਛੱਡਣਾ ਨਹੀਂ, ਇਹਨਾਂ ਨੂੰ ਛੱਡ ਦੇ।
ਗੈਂਗ ਆਇਆ ਹੋਇਆ ਪੂਰਾ। ਜੇਬ ਕੱਢਣੀ ਆ ਯਾਰ, ਮੈਂ ਪਹਿਲਾਂ ਕਹੀ ਜਾਂਦਾ ਬੁੜੀ ਦਾ ਪਰਸ
ਕਿਹਾ ਸੀਗਾ ਨਾ ਤੁਹਾਨੂੰ ਵੀ ਇਹ ਕੰਮ ਛੱਡ ਦੋ। ਮਾਰ ਮਾਰ ਬੀਬੀ, ਇਹਨਾਂ ਨੂੰ ਕਿਹਾ ਸੀਗਾ ਵੀ ਇਹ ਕੰਮ ਛੱਡ ਦੋ।
ਕੀ ਹੋਇਆ? ਕੀ ਹੋਇਆ ਬਈ? ਚੋਰ ਨਹੀਂ ਆਏ ਹੈ? ਚੋਰ ਨਹੀਂ ਆਏ। ਕੀ ਹੋਇਆ? ਸੋਹਣੀਆ।
ਇਹਨਾਂ ਨੂੰ ਨਾ ਬਾਹਰ ਨਿਕਲ ਦਿੱਤੀ ਸੀ ਬੀਬੀ ਇੱਕ ਦਿਨ ਵੀ ਇਹ ਕੰਮ ਛੱਡ ਦੋ, ਨਹੀਂ ਤਾਂ ਅਸੀਂ ਪੁਲਿਸ ਨੂੰ ਫੜਾ ਦਾਂਗੇ। ਮੈਂ ਤੁਹਾਨੂੰ ਹੈ ਆਈ ਤੇ ਤੁਹਾਨੂੰ ਇੱਥੋਂ ਦੀ ਰਹਿਣੀ।
ਝੋਲੇ ਕੀ ਇਹਦੇ?
ਅੱਗੇ ਕਿਹਾ ਸੀ ਨਾ, ਮੈਂ ਇਹਨਾਂ ਨੂੰ ਫੜਿਆ ਸੀਗਾ ਅੱਗੇ ਵੀ ਯਾਰ ਦੋ ਤਿੰਨ ਵਾਰੀ। ਹਾਂ, ਮੈਂ ਇਹਨਾਂ ਨੂੰ ਕਿਹਾ ਵਾ ਵੀ ਇਹ ਕੰਮ ਛੱਡ ਦੋ। ਐਡੋ ਚ ਬੈਠੇ।
ਉਹ ਤੁਸੀਂ ਰਹਿੰਦੇ ਕਿੱਥੇ ਹੋ? ਰਹਿੰਦੇ ਕਿੱਥੇ ਹੋ? ਰਹਿੰਦੇ ਕਿੱਥੇ ਹੋ? ਰਹਿੰਦੇ ਕਿੱਥੇ ਹੋ? ਕਹਾਂ ਗਏ ਹੋ? ਕਹਾਂ ਗਏ ਹੋ?
ਅੱਗੋਂ ਜਵਾਬ ਚੱਲੀ ਫਿਰਦੀ ਹੁੰਦੀ ਆ।
ਇਹਨਾਂ ਨੂੰ ਮੈਂ ਇੱਕ ਦਿਨ ਬੜਾ ਸਮਝਾਇਆ, ਵਾਰਨਿੰਗ ਇਹ ਚੋਰ ਨਹੀਂ ਆ।
ਕੀ ਗੱਲ ਕੀ ਹੋਈ ਆ?
ਮੈਂ ਇਹਨਾਂ ਨੂੰ ਇੱਕ ਦਿਨ ਅੱਗੇ ਵੀ ਕਿਹਾ ਵਾ ਭਾਈ ਵੀ ਤੁਸੀਂ ਇਹ ਕੰਮ ਛੱਡ ਦਿਓ।
ਇਹ ਪਹਿਲਾਂ ਵੀ ਆਉਂਦੇ ਆ?
ਹਾਂ ਹਾਂ, ਪਹਿਲਾਂ ਵੀ ਕਰਦੀ ਆ ਵਾ, ਐਟੋ ਵਿੱਚ ਬਹਿੰਦੀ ਆ, ਬੱਸਾਂ 'ਚ ਬਹਿੰਦੀ ਆ ਤੇ ਆ ਬਾਲੀਆਂ ਬੁਲੀਆਂ ਲਾ ਲੈਂਦੀ ਆ ਵਾ, ਪਰਸ ਪੁਰਸ ਕੱਢ ਲੈਂਦੀ ਆ, ਪੈਸੇ ਪੂਸੇ ਕੱਢ ਲੈਂਦੀ ਆ।
ਅੱਛਾ, ਹਾਂ ਹਾਂ ਹਾਂ,
ਦੋ ਤਿੰਨ ਵਾਰੀ ਇਹਨਾਂ ਨੂੰ ਵਾਰਨਿੰਗ ਪਹਿਲਾਂ ਵੀ ਦਿੱਤੀ ਆ, ਇਹ ਨਹੀਂ ਹਟਦੀ ਹੈਗੀ ਆ।
ਅੱਛਾ।
ਕਮਲ ਚੌਂਕ, ਬੱਸ ਅੱਡਾ, ਝਾਂਸੀ ਰਾਣੀ ਚੌਂਕ, ਉਹ ਗਵਰਨਮੈਂਟ ਸਕੂਲ, ਇਹੀ ਅੱਡੇ ਆ ਇਹਨਾਂ ਦੇ, ਪੱਕੇ ਅੱਡੇ ਆ।
ਚੈੱਕ ਕਰੋ, ਇੱਧਰ ਚੈੱਕ ਕਰੋ, ਇੱਧਰ ਦੇਖ ਲਓ। ਕੀ ਹੈ ਲੁਧਿਆਣੇ ਇੱਥੇ ਕੀ ਕਰਾਣਾ ਆ? ਇਹਦੇ ਚੋਰ ਜੇਬ ਵੀ ਹੈ ਥੱਲੇ।
ਕੋਟੀਆਂ
ਚੋਰੀ ਕਰ ਲਈ, ਚੋਰੀ ਕੀਤੀ ਆ ਇਹਦੇ।
ਸਾਈਡ ਗੇਟ ਦਾ ਦੇ ਗਿਆ ਵੀ ਉਹ ਚੱਕ ਲਈ ਗਏ ਪੰਜ ਪੰਜ ਸੌ ਦੇ।
ਤਿੰਨ ਬਾਜ਼ਾਰਾਂ ਦੇ ਵਿੱਚ, ਫਲੀਗੇਟ, ਆਪਣਾ ਕਮਲ ਚੌਂਕ ਤੇ ਸਾਡੇ ਮੇਨ ਬਾਜ਼ਾਰ ਦੇ ਵਿੱਚ ਦੋ ਦੋ ਔਰਤਾਂ ਆਈਆਂ, ਮਗੇ ਨਾਲ ਬਲੇਡ ਮਾਰਦੀਆਂ ਸੀ, ਪੈਸੇ ਕੱਢ ਲਏ, ਇੱਕ ਦੇ ਪੰਜਾਹ ਹਜ਼ਾਰ ਰੁਪਏ ਕੱਢ ਲਿਆ। ਜਦੋਂ ਕੁਦਰਤੀ ਨਾਲ ਮਗਰ ਕੋਈ ਹੋਰ ਸੀ, ਉਹਨੇ ਦੇਖ ਲਿਆ, ਜਦੋਂ ਉਹਦੇ ਚਾਰ ਥੱਪੜ ਲਾਏ, ਉਹਨੇ ਚੱਕ ਕੇ ਪੈਸੇ ਸਿੱਟਦੇ ਪੰਜਾਹ ਹਜ਼ਾਰ ਰੁਪਈਆ। ਉਦੋਂ ਬਾਅਦ ਉਹਦੀ ਮੈਂ ਚੰਗੀ ਰੇਲ ਬਣਾਈ। ਪਰ ਮੇਰੇ ਖਿਆਲ ਵੀ ਪ੍ਰਸ਼ਾਸਨ ਦਾ ਕੋਈ ਉਹਨਾਂ ਨੂੰ ਡਰ ਨਹੀਂ ਹੈ, ਕੋਈ ਪ੍ਰਸ਼ਾਸਨ ਕਾਰਵਾਈ ਨਹੀਂ ਕਰ ਰਹੀ। ਮੈਂ ਤਾਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਪੰਜਾਬ ਪੁਲਿਸ ਕਾਹਦੇ ਵਾਸਤੇ ਆ? ਉਹ ਆਪਣੀ ਸੇਫਟੀ ਵਾਸਤੇ ਆ। ਜਦੋਂ ਇੱਥੇ ਐਨ ਆਰ I ਪਰਿਵਾਰ ਆਏ ਹੋਏ ਆ, ਲੋਕਾਂ ਦੇ ਬੈਗਾਂ ਦੇ ਵਿੱਚ ਪੈਸੇ ਆ, ਉਹਨਾਂ ਦੇ ਬਲੇਡ ਮਾਰਦੀਆਂ ਲੈ ਜਾਂਦੀਆਂ ਆ। ਮੈਨੂੰ ਹੁਣੇ ਹੁਣੇ ਹੀ ਇੱਕ ਵੀਡੀਓ ਹੋਰ ਆਈ ਆ ਇਧਰੋਂ ਮੰਡੀ ਦੇ ਵਿੱਚੋਂ, ਉੱਥੇ ਵੀ ਤਿੰਨ ਹਜ਼ਾਰ ਰੁਪਈਆ ਉਹਦੀ ਬੀਬੀ ਦੀ ਜੇਬ ਚੋਂ ਕੱਢ ਲਿਆ। ਉਹ ਮੇਰੇ ਕੋਲ ਵੀਡੀਓ ਹੈਗੀ ਆ, ਦੇਖਣੀ ਆ ਮੈਂ ਭੇਜ ਦੂੰਗਾ। ਪਰ ਇਹ ਪਤਾ ਨਹੀਂ ਕੀ ਗੱਲ ਆ ਵੀ ਪੁਲਿਸ ਪੁਲਿਸ ਪ੍ਰਸ਼ਾਸਨ ਨਹੀਂ ਕੁਛ ਕਰ ਰਿਹਾ। ਇਹ ਨਹੀਂ ਪਤਾ ਕਿ ਬਈ ਉਹ ਨਿਡਰ ਹੋ ਚੁੱਕੇ ਲੋਕ ਵੀ ਇੰਨੀਆਂ ਇੰਨੀਆਂ ਕਾਰਵਾਈਆਂ ਦੇ ਵਿੱਚ ਬਲੇਡ ਮਾਰ ਮਾਰ ਕੇ ਪੈਸੇ ਕੱਢੀ ਜਾਂਦੇ ਆ।
ਪੁਲਿਸ ਨੂੰ ਕਾਰਵਾਈ ਕਰਨੀ ਚਾਹੀਦੀ ਹੈ।
ਦੇਖੋ ਜੀ, ਪੁਲਿਸ ਕਾਹਦੇ ਵਾਸਤੇ ਆ?
ਹੂੰ
ਆਪਾਂ ਤਨਖਾਹ ਦਿੰਦੇ, ਸਾਡੇ ਸਾਡਾ ਟੈਕਸ ਜਾ ਕੇ ਤਨਖਾਹ ਜਾਂਦੀ ਆ।
ਹੂੰ
ਪੁਲਿਸ ਨੂੰ ਚਾਹੀਦਾ ਕਾਰਵਾਈ ਕਰੋ।
ਹੂੰ
ਜਿਨ੍ਹਾਂ ਤੇ ਕਾਰਵਾਈ ਨਹੀਂ ਲੋੜ ਹੁੰਦੀ ਉਹਨਾਂ ਕਾਰਵਾਈ ਹੋ ਰਹੀ ਆ, ਜਿਨ੍ਹਾਂ ਤੇ ਕਾਰਵਾਈ ਲੋੜ ਉਹਨਾਂ ਤੇ ਕਾਰਵਾਈ ਕਰਦੇ ਨਹੀਂ।
ਜੀ ਜੀ ਜੀ
ਕਾਰਵਾਈ ਕਰੋ, ਫੜੋ ਉਹਨਾਂ ਨੂੰ। ਐਡਾ ਐਡਾ ਵੱਡਾ ਗੈਂਗ ਚੱਲ ਰਿਹਾ ਵਾ, ਐਡਾ ਐਡਾ ਗੈਂਗ ਅੱਜ ਚਾਰ ਫੜੇ, ਚਾਰ ਗਰੋਹ ਫੜੇ ਆ।
ਹੂੰ
ਮੈਂ ਕਿਹਾ ਜਨਤਾ ਹੀ ਪਾਗਲ ਆ, ਅਸੀਂ ਦੁਕਾਨਾਂ ਛੱਡ ਕੇ ਭੱਜੀਏ ਫੜਨ ਨੂੰ। ਇਹ ਸਰਕਾਰ ਦਾ ਕੰਮ ਆ, ਇਹ ਪੁਲਿਸ ਦਾ, ਪੰਜਾਬ ਪੁਲਿਸ ਦਾ ਕੰਮ ਆ।
ਜੀ।
ਮੈਂ ਐਸਐਸਪੀ ਨੂੰ ਸਾਹਿਬ ਨੂੰ ਬੇਨਤੀ ਕਰਦਾ, ਸਾਹਿਬ ਜੀ ਇੱਥੇ ਨਾਕੇ ਲਾਓ, ਇੱਥੇ ਲੁੱਟਾਂ ਖੋਹਾਂ ਹੋ ਰਹੀਆਂ, ਕੋਈ ਵਾੜੀਆਂ ਲਾ ਕੇ ਲੈਂਦਾ, ਕੋਈ ਚੈਨੀਆਂ ਲਾਈ ਜਾਂਦਾ, ਕੋਈ ਕੜੇ ਲਾਈ ਜਾਂਦਾ। ਅੱਜ ਸਾਡੇ ਸਾਹਮਣੇ ਬਿਲਕੁਲ ਇੱਥੇ ਸਾਡੇ ਸੂਰਿਆ ਜੂਲਰ, ਉਹਨਾਂ ਦੇ ਮੁੰਡਿਆਂ ਨੇ ਮੋਟਰਸਾਈਕਲ ਮਾਰ ਕੇ ਉਹਨੂੰ ਮੁੰਡੇ ਸੁੱਟ ਲਿਆ।
ਹੂੰ।
ਮੁੰਡਾ ਸੁੱਟ ਲਿਆ, ਮੁੰਡਾ ਉਹਦੀ ਲੱਤ ਟੁੱਟ ਗਈ ਤੇ ਉਹ ਭੱਜ ਗਏ ਜੀ।
ਹੂੰ।
ਕੀ ਚੱਲ ਰਿਹਾ ਇਹ ਦੱਸੋ, ਇਹ ਕੀ ਸਰ- ਕੀ ਹੋ ਰਹੀ ਆ? ਐਸਐਸਪੀ ਸਾਹਿਬ ਜੀ, ਬੇਨਤੀ ਆ, ਕੁਛ ਕਾਰਵਾਈ ਕਰਾਓ। ਪੰਜਾਬ ਪੁਲਿਸ ਨੂੰ ਕਹੋ ਵੀ ਜ਼ੋਰ ਲਾ ਕੇ ਸਿਸਟਮ ਕਰਾਓ, ਕੋ ਫੜੋ ਉਹਨਾਂ ਨੂੰ, ਜਿਹੜੇ ਬੰਦੇ ਗੁੰਡੇ ਆ ਅਨਸਰ ਤੁਰੇ ਫਿਰਦੇ ਆ, ਕਿ ਲੋਕਾਂ ਦਾ ਬਚਾਅ ਵੀ ਹੋ ਸਕੇ ਨਾ।
ਜੀ। ਤਾਂ ਜੋ ਲੋਕਾਂ ਦਾ ਬਚਾਅ ਹੋ ਸਕੇ। ਜੀ।
ਲੋਕੀ ਬਚਣ ਕੋਈ ਕਿਸੇ ਬੰਦੇ ਦਾ ਪੰਜਾਬ ਦਾ ਅੱਗੇ ਉਜੜਿਆ ਪਿਆ, ਪੰਜਾਬ ਹੋਰ ਉਜੜ ਜਾਣਾ।
ਸਹੀ ਗੱਲ ਜੀ।
ਕੋ ਦੇਖੋ, ਮੈਂ ਪਰਸੋਂ ਦੀ ਵੀਡੀਓ ਦੇਖ ਰਿਹਾ ਸੀ, ਜਨਾਨੀ ਦੀ ਚੈਨੀ ਲੈ ਕੇ ਖਿੱਚ ਕੇ ਖਿੱਚ ਲਿਆ, ਉਹ ਜਨਾਨੀ ਘੜੀਸਦੀ ਲੈ ਗਿਆ ਉੱਥੇ ਤੱਕ।
ਹੂੰ। ਹਾਂ।
ਦੱਸੋ ਕੀ ਉਹਨਾਂ ਲੈ ਗਏ, ਚੈਨੀ ਵੀ ਲੈ ਗਏ, ਜਨਾਨੀ ਵੀ ਵਿਚਾਰੀ ਹਸਪਤਾਲ ਪਈ ਹੈ।
लोगों ने तो आपको पकड़ा है,
पकड़ लिया, हम पर ये इल्जाम लगा दिया कि आपने
आप बोल रहे हो झूठा इल्जाम लगाया है। नहीं नहीं, झूठा इल्जाम लगाया आप बोल रहे हैं, आप बोल रहे हो झूठा इल्जाम।